ਮਾਨਯੋਗ ਐਸਐਸਪੀ ਡਾਕਟਰ ਪਕੇਜਨ ਦੀ ਰੈਨਮੇਟ ਮਿਸ ਸ਼ਾਮ ਆਡੀਅנס ਸਾਹਿਬਾਨ ਖਾਤੇ ਵਿੱਚ ਅਸੀਂ ਕਾਰਵਾਈ ਕਰਦੇ ਆ ਰਹੇ ਹਾਂ ਤੇ ਇੱਕ ਦਿਨ ਇੱਕ ਦਿਨ ਪਹਿਲਾਂ ਸਾਡੇ ਪਪਾ ਫਰੀਦ ਜੀ ਦੇ ਨਾਲ ਘਰ ਸਿੰਘਾਪੁਰ ਤੋਂ ਸਾਡੇ ਵਿਨੋਦ ਕੁਮਾਰ ਜੀ ਉਹਨਾਂ ਨੇ ਸਾਨੂੰ ਇੱਕ ਦੱਸਿਆ ਕਿ ਮੇਰੇ ਘਰੋਂ ਦਿਨ ਦਿਹਾੜੇ ਕੋਈ ਚੋਰ ਆਇਆ ਹੈ ਤੇ ਜਿੱਥੇ 5 ਟੋਲੇ ਸੋਨਾ ਤੇ 1 ਲੱਖ 3000 ਰੁਪਏ ਦੀ ਚੋਰੀ ਹੋ ਗਈ ਹੈ ਅਸੀਂ ਉਸ ਨੂੰ ਬਹੁਤ ਜਲਦੀ ਟੈਸਟ ਕਰਦੇ ਹੋਏ ਇੱਕ ਚੋਰ ਬੰਟੀ ਉਰਫ ਕਾਕਾ ਜਿਹੜਾ ਦੇਵੀਵਾਲਾ ਰੋਡ ਕੋਲ ਘੁੰਮ ਰਹਿਣ ਵਾਲਾ ਸੀ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰੀ ਦੌਰਾਨ ਉਸਨੇ ਇਹ ਚੀਜ਼ ਕਬੂਲ ਕੀਤੀ ਹਾਂ ਵੀ ਇਹ ਚੋਰੀ ਮੈਂ ਕੀਤੀ ਏ ਤੇ ਜਦੋਂ ਉਸ ਦਾ ਪਿਛੋਕੜ ਦੇਖਿਆ ਤਾਂ ਉਸਤੇ ਪਹਿਲਾਂ ਵੀ 4 ਮਕਦਮੇ ਦਰਜ ਨੇ ਤੇ ਇਹ ਉਹਨੇ ਇੱਕ ਜਿਹੜੀ ਜਿਹੜਾ ਸੋਨਾ ਸੀਗਾ ਇਹਨੇ ਅੱਗੇ ਆ ਦੇ ਨਸ਼ੇ ਦੀ ਪੂਰਤੀ ਵਾਸਤੇ ਅੱਗੇ ਦਿੱਤਾ ਜੋ ਅਸੀਂ ਜਲਦੀ ਇਹਨੂੰ ਰਿਕਵਰ ਕਰਾਵਾਂਗੇ ਤੇ ਇਸ ਤੋਂ ਜਿਹੜਾ ਚੋਰੀ ਦਾ ਮੋਬਾਈਲ ਉਹ ਅਸੀਂ ਬਰਾਮਦ ਕਰ ਲਿਆ ਤੇ ਇਹ ਸਾਡੇ ਕੋਲ ਰਿਮਾਂਡ ਤੇ ਅਸੀਂ ਹੋਰ ਵੀ ਅੱਗੇ ਪੁੱਛਗਿੱਛ ਕਰਾਂਗੇ ਵੀ ਨੇ ਹੋਰ ਵੀ ਚੋਰੀਆਂ ਕੀਤੀਆਂ ਨੇ ਜੇਲ੍ਹ ਤੋਂ ਬਾਅਦ ਤੇ ਹੋਰ ਵੀ ਕਲਾਸੇ ਹੁੰਦੀ ਉਮੀਦ ਹੈ ਮਾਨਯੋਗ ਐਸਐਸਪੀ ਡਾਕਟਰ ਪਟਿਆਜਨ ਦੀ ਰੈਨਮੇਂਟ ਮਿਸ਼ਾਂ ਮਾੜੀਆਂ ਸਤਾਂਖਰਾਂ ਤੇ ਅਸੀਂ ਕਾਰਵਾਈ ਕਰਦੇ ਆ ਰਹੇ ਹਾਂ ਤੇ ਇੱਕ ਦਿਨ ਇੱਕ ਦਿਨ ਪਹਿਲਾਂ ਸਾਡੇ ਪਾਪਾ ਫਰੀਦ ਜੀ ਦੇ ਨਾਲ ਘਰ ਸਿੰਘਾ ਗੁਰਤਾ ਸਾਹਿਬ ਦੇ ਬਨੋਧਰ ਮਾਤੀ ਉਹਨਾਂ ਨੇ ਸਾਨੂੰ ਇੱਕ ਦੱਸਿਆ ਕਿ ਮੇਰੇ ਘਰੋਂ ਦਿਨ ਦਿਹਾੜੇ ਕੋਈ ਚੋਰ ਆਇਆ ਹੈ ਤੇ ਜਿੱਥੇ 5 ਤੋਲੇ ਸੋਨਾ ਤੇ 1 ਲੱਖ 3000 ਰੁਪਏ ਦੀ ਚੋਰੀ ਹੋ ਗਈ ਹੈ ਅਸੀਂ ਉਸ ਨੂੰ ਬਹੁਤ ਜਲਦੀ ਟੈਸਟ ਕਰਦੇ ਹੋਏ ਇੱਕ ਚੋਰ ਬੰਟੀ ਉਰਫ ਕਾਕਾ ਜਿਹੜਾ ਦੇਵੀਵਾਲਾ ਰੋਡ ਕੋਟਪੂੜਾ ਰਹਿਣ ਵਾਲਾ ਸੀ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰੀ ਦੌਰਾਨ ਉਸਨੇ ਇਹ ਚੀਜ਼ ਕਬੂਲ ਕੀਤੀ ਹਾਂ ਵੀ ਇਹ ਚੋਰੀ ਮੈਂ ਕੀਤੀ ਏ ਤੇ ਜਦੋਂ ਉਸ ਦਾ ਪਿਛੋਕੜ ਦੇਖਿਆ ਤਾਂ ਉਸਤੇ ਪਹਿਲਾਂ ਵੀ ਚਾਰ ਮਕਦਰਮੇ ਦਰਜ ਨੇ ਤੇ ਇਹ ਆ ਉਹਨੇ ਜਿਹੜੀ ਜਿਹੜਾ ਸੋਨਾ ਸੀਗਾ ਇਹਨੇ ਅੱਗੇ ਆ ਦੇ ਨਸ਼ਰੀ ਪੂਰਤੀ ਵਾਸਤੇ ਅੱਗੇ ਦਿੱਤਾ ਜੋ ਅਸੀਂ ਜਲਦੀ ਇਹਨੂੰ ਰਿਕਵਰ ਕਰਾ ਲਾਂਗੇ ਤੇ ਇਸ ਤੋਂ ਜਿਹੜਾ ਚੋਰੀ ਦਾ ਮੋਬਾਈਲ ਉਹ ਅਸੀਂ ਬਰਾਮਦ ਕਰ ਲਿਆ ਤੇ ਇਹ ਸਾਡੇ ਕੋਲ ਰਿਮਾਂਡ ਤੇ ਅਸੀਂ ਹੋਰ ਵੀ ਅੱਗੇ ਪੁੱਛਗਿੱਛ ਕਰਾਂਗੇ ਵੀ ਨੇ ਹੋਰ ਵੀ ਚੋਰੀਆਂ ਕੀਤੀਆਂ ਨੇ ਜੇਲ੍ਹ ਤੋਂ ਬਾਅਦ ਤੇ ਹੋਰ ਵੀ ਕਲਾਸੇ ਹੁੰਦੀ ਉਮੀਦ